ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕੋ ਹੀ ਕਮਰਾ ਇਹਨਾਂ ਕੋਲ, ਇਹ ਬਰਾਂਡਾ ਹੈ, ਇਹ ਬਰਾਂਡਾ ਬਣਿਆ ਹੋਇਆ। ਇੱਧਰਲੇ ਪਾਸੇ ਡੰਗਰ ਬੱਧੇ ਜਾਂਦੇ ਨੇ ਰਾਤ ਨੂੰ। ਭੈਣ ਜਿਹੜੀ ਉਹ ਸਾਗ ਚੀਰ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਉਧਰਲੇ ਪਾਸੇ ਬੈੱਡ ਲੱਗੇ ਹੋਏ ਨੇ। ਉੱਪਰ ਛੱਤ ਦੀਆਂ ਹਾਲਾਤ ਵੀ ਦਿਖਾ ਦਿਓ ਕਿ ਉੱਪਰ ਕਾਨਿਆਂ ਵਾਲੀ ਸਿਰਕੀ ਜਿਹੜੀ ਉਹ ਪਾਈ ਹੋਈ ਹੈ, ਵਾਂਸ ਜਿਹੜੇ ਉਹ ਲੱਗੇ ਹੋਏ ਨੇ ਤੇ ਜਦੋਂ ਬਰਸਾਤ ਆਉਂਦੀ ਹੈ ਤੇ ਇਹ ਵੀ ਚੋ ਕੇ ਸਾਰਾ ਘਰ ਦਾ ਸਮਾਨ ਜਿਹੜਾ ਵਾ ਉਹ ਵੀ ਭਿੱਜ ਜਾਂਦਾ ਹੈ।
ਬਹੁਤ ਚਿਰ ਦੀ ਰਹਿੰਦੀ ਹਾਂ, ਛੋਟੇ ਛੋਟੇ ਬੱਚੇ ਸੀ। ਨਿੱਕੇ ਨਿੱਕੇ ਸੀ ਬੱਚੇ, ਉਹ ਤੋਂ ਵੀ ਛੋਟੇ ਸੀ ਜਦੋਂ ਦੀ ਮੈਂ ਆਣ ਕੇ ਰਹਿ ਰਹੀ ਹਾਂ।
ਅੱਛਾ ਅੱਛਾ।
ਹਾਂ, ਉਦੋਂ ਦੀ ਆਪਣੀ ਦਿਹਾੜੀ ਦੱਪਾ ਕਰਕੇ ਇਹਨਾਂ ਨੂੰ ਪਾਲ ਪੂਲ ਕੇ ਵਿਚਾਰਿਆਂ ਨੂੰ ਜਵਾਨ ਕੀਤਾ।
ਤੁਹਾਡਾ ਜਿਹੜਾ ਘਰ ਵਾਲਾ ਸੀ ਉਹ ਕੀ ਕੰਮ ਕਰਦਾ?
ਉਹ ਮਰ ਗਿਆ, ਉਹ ਦਿਹਾੜੀ ਦੱਪਾ ਹੀ ਕਰਦਾ ਸੀ।
ਦਿਹਾੜੀ ਦੱਪਾ ਕਰਦਾ ਹੈ।
ਹਾਂਜੀ।
ਕਿੱਥੇ ਰਹਿੰਦੇ ਹੁੰਦੇ ਸੀ ਉਦੋਂ ਤੁਸੀਂ?
ਉਦੋਂ ਜੰਡਿਆਲੇ ਸ਼ਹਿਰ ਚ ਰਹਿੰਦੇ ਸੀ।
ਜੰਡਿਆਲੇ ਰਹਿੰਦੇ ਹੋ?
ਹਾਂਜੀ।
ਤੇ ਉੱਥੇ ਜਿਹੜਾ ਉਹਦਾ ਤੁਹਾਡਾ ਆਪਣਾ ਥਾਂ ਸੀਗਾ, ਉਹ ਥਾਂ ਜਿਹੜਾ ਉਹ ਕਿੱਥੇ ਗਿਆ?
ਉਹ ਥਾਂ ਸਾਡੇ ਕੋਲ ਨਹੀਂ, ਉੱਥੋਂ ਕਿਸੇ ਨੇ ਏਦਾਂ ਹੀ ਲੈ ਲੂ ਲਿਆ, ਉਹਨਾਂ ਹੀ ਵੇਚ ਵੂਚ ਕੇ ਉਹਦੇ ਭਰਾਵਾਂ ਨੇ ਖਾ ਖੂ ਲਿਆ, ਭਰਾ ਇੱਕ ਤੇ ਮਾਂ ਨਾਲ।
ਉਹਦੇ ਭਰਾਵਾਂ ਨੇ। ਅੱਛਾ ਅੱਛਾ।
ਹਾਂ, ਤੇ ਹੁਣ ਸਾਡੇ ਕੋਲ ਜਗ੍ਹਾ ਨਹੀਂ ਹੁੰਦੀ। ਉਦੋਂ ਦੀ ਮੈਂ ਆਈ, ਬੜੇ ਚਿਰ ਦੀ ਮੈਂ ਆ ਗਈ ਹਾਂ, 10-12 ਸਾਲ ਹੀ, ਤੋਂ ਵੀ ਜ਼ਿਆਦਾ ਚਿਰ ਹੀ ਹੋ ਗਿਆ ਆਈ ਨੂੰ। ਤੇ ਮੇਰੇ ਹੱਥ ਜੋੜ ਕੇ ਬੇਨਤੀ ਇਹਨਾਂ ਦੇ ਗਾੜੀ, ਮੈਨੂੰ ਜਗ੍ਹਾ ਬਣਾ ਦੇਣ, ਕਮਰਾ ਪਾ ਦੇਣ। ਹਾਂ ਹਾਂ।
ਇਹਦਾ ਕਿਰਾਇਆ ਸੱਚ ਕਿੰਨਾ ਦਿੰਦੇ ਹੋ?
1500 ਰੁਪਈਆ ਕਿਰਾਇਆ ਦੇ।
1500 ਰੁਪਇਆ ਕਿਰਾਇਆ।
ਹਾਂ, 1500 ਕਿਰਾਇਆ ਦੇ।
ਤੇ ਫਿਰ ਇਦਾਂ ਕੰਮ ਬੱਚਿਆਂ ਨੂੰ ਵੀ ਨਹੀਂ ਮਿਲਦਾ, ਤੁਸੀਂ ਵੀ ਦਿਹਾੜੀ ਧੱਪਾ ਕਰਦੇ ਹੋ ਹਨਾ, ਭਾਂਡੇ ਭੁੰਡੇ ਮਾਂਜ ਕੇ 1500 ਰੁਪਇਆ ਨਿਕਲ ਆਉਂਦਾ ਕਿਰਾਇਆ ਦਾ?
ਹਾਂ ਬਸ, ਹਾਂਜੀ, ਗੁਜ਼ਾਰਾ ਕੀ ਕੱਢਣਾ ਪੈਂਦਾ ਫਿਰ, ਕੀ ਕਰਨਾ, ਮਹੀਨੇ ਤੋਂ ਤਾਂ ਉੱਤੇ ਦਿਨ ਹੋ ਜਾਂਦੇ ਆ ਜਦੋਂ ਦੇਈਦਾ।
ਇਹ ਮਾਤਾ ਜਿਹੜੀ ਹੈ ਆਪਣੇ ਬੱਚਿਆਂ ਨੂੰ ਲੈ ਕੇ ਡੰਗਰਾਂ ਵਾਲੇ ਬਰਾਂਡੇ ਵਿੱਚ ਰਹਿਣ ਵਾਸਤੇ ਮਜਬੂਰ ਹੈ, ਆਪਣਾ ਖੁਦ ਦਾ ਘਰ ਕੋਈ ਨਹੀਂ। ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਕਿ ਅਸੀਂ ਗਰੀਬ ਪਰਿਵਾਰਾਂ ਵਾਸਤੇ ਇਹ ਸੁਵਿਧਾ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ, ਪਰ ਗਰਾਊਂਡ ਲੈਵਲ ਤੇ ਹੁੰਦਾ ਕੁਝ ਵੀ ਨਹੀਂ। ਇਹ ਸੱਚਾਈ ਹੈ, ਇਹ ਹਕੀਕਤ ਹੈ। ਇਹ ਹਲਕਾ ਖੇਮਕਰਨ ਦਾ ਪਿੰਡ ਹੈ ਜੀ ਭਿੱਖੀਵਿੰਡ, ਤੇ ਭਿੱਖੀਵਿੰਡ ਦੇ ਨਾਲ ਹੀ ਚੇਲੇ ਵਾਲੀ ਕਰਨੌਲੀ ਜਿਹੜੀ ਹੈ ਉਹਦੇ ਚੜ੍ਹਦੇ ਵਾਲੇ ਪਾਸੇ ਇਹ ਘਰ ਹੈ ਤੇ ਡੰਗਰਾਂ ਵਾਲੇ ਬਰਾਂਡੇ ਵਿੱਚ ਕਿਰਾਏ ਤੇ ਰਹਿਣ ਨੂੰ ਮਜਬੂਰ ਹੈ ਭੈਣ। ਕੰਮਕਾਰ ਵੀ ਇਸ ਬਾਰਡਰ ਏਰੀਆ ਹੋਣ ਕਰਕੇ ਕੰਮਕਾਰ ਵੀ ਬਹੁਤ ਘੱਟ ਨੇ। ਮੋਬਾਈਲ ਨੰਬਰ ਭੈਣ ਨੇ ਦੱਸ ਦਿੱਤਾ ਹੈ ਤੇ ਜਰੂਰ ਕੋਸ਼ਿਸ਼ ਕਰਿਓ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਮਦਦ ਜਿਹੜੀ ਆ ਉਹ ਕੀਤੀ ਜਾਵੇ। ਸਾਡੇ NRI ਵੀਰ ਬੈਠੇ ਨੇ, ਸਿੱਖ ਸੰਸਥਾਵਾਂ ਬੈਠੀਆਂ ਨੇ, ਵੱਡੇ ਵੱਡੇ ਅਸੀਂ ਲੰਗਰ ਲਾ ਦਿੰਦੇ ਆ, ਸਮਾਗਮ ਕਰਾ ਦਿੰਦੇ ਆ, ਪਰ ਜ਼ਰੂਰੀ ਉੱਥੇ ਆ ਜਿੱਥੇ ਇਹਨਾਂ ਲੰਗਰਾਂ ਦੀ ਲੋੜ ਹੈ। ਮੈਂ ਹਾਂ ਗੁਰਦਿਆਲ ਸਿੰਘ ਤੇ ਅੱਜ ਮੈਂ ਖੜਾ ਜੀ ਭਿੱਖੀਵਿੰਡ ਸ਼ਹਿਰ ਦੇ ਵਿੱਚ ਤੇ ਇੱਥੇ ਚੇਲੇ ਵਾਲਾ ਮੋੜ ਜਿਹੜਾ ਹੈ ਵੱਜਦਾ ਹੈ। ਇੱਥੇ ਇੱਕ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗਾ ਹੈ ਕਿ ਆਪਣਾ ਘਰ-ਬਾਰ ਨਹੀਂ ਹੈਗਾ, ਪਰ ਇੱਥੇ ਡੰਗਰਾਂ ਵਾਲੇ ਬਰਾਂਡੇ ਦੇ ਵਿੱਚ ਰਹਿਣ ਵਾਸਤੇ ਪਰਿਵਾਰ ਮੌਜੂਦ ਹੈ। ਪਤੀ ਦੀ ਮੌਤ ਤੋਂ ਬਾਅਦ 2 ਬੱਚਿਆਂ ਨੂੰ ਲੈ ਕੇ ਇਹ ਭੈਣ ਜੰਡਿਆਲੇ ਤੋਂ ਆ ਕੇ ਇੱਥੇ ਰਹਿੰਦੀ ਹੈ।
ਕੋਈ ਕਮਾਈ ਦਾ ਸਾਧਨ ਨਹੀਂ, ਬੱਚੇ ਵੀ ਅਜੇ ਛੋਟੇ ਨੇ ਤੇ ਦਿਹਾੜੀ ਦੱਪਾ ਕਰਨ ਵਾਸਤੇ ਜਾਂਦੇ ਆ, ਕਦੀ ਕੰਮ ਮਿਲਦਾ, ਕਦੀ ਕੰਮ ਨਹੀਂ ਮਿਲਦਾ। ਪਹਿਲਾਂ ਘਰ ਦੇ ਹਾਲਾਤ ਤੁਹਾਨੂੰ ਇੱਕ ਦਿਖਾ ਦੇਵਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕੋ ਹੀ ਕਮਰਾ ਇਹਨਾਂ ਕੋਲ, ਇਹ ਬਰਾਂਡਾ ਹੈ, ਇਹ ਬਰਾਂਡਾ ਬਣਿਆ ਹੋਇਆ। ਇੱਧਰਲੇ ਪਾਸੇ ਡੰਗਰ ਬੱਧੇ ਜਾਂਦੇ ਨੇ ਰਾਤ ਨੂੰ। ਭੈਣ ਜਿਹੜੀ ਉਹ ਸਾਗ ਚੀਰ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਉਧਰਲੇ ਪਾਸੇ ਬੈੱਡ ਲੱਗੇ ਹੋਏ ਨੇ। ਉੱਪਰ ਛੱਤ ਦੇ ਹਾਲਾਤ ਵੀ ਦਿਖਾ ਦਿਓ ਕਿ ਉੱਪਰ ਕਾਨਿਆਂ ਵਾਲੀ ਸਿਰਕੀ ਜਿਹੜੀ ਉਹ ਪਾਈ ਹੋਈ ਹੈ, ਵਾਂਸ ਜਿਹੜੇ ਉਹ ਲੱਗੇ ਹੋਏ ਨੇ ਤੇ ਜਦੋਂ ਬਰਸਾਤ ਆਉਂਦੀ ਹੈ ਤੇ ਇਹ ਵੀ ਚੋ ਕੇ ਸਾਰਾ ਘਰ ਦਾ ਸਮਾਨ ਜਿਹੜਾ ਵਾ ਉਹ ਵੀ ਭਿੱਜ ਜਾਂਦਾ ਹੈ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਪੂਰੀ ਕਹਾਣੀ ਕਿ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਇਹ ਪਰਿਵਾਰ ਜਿਹੜਾ ਵਾ ਰਹਿਣ ਵਾਸਤੇ ਮਜਬੂਰ ਹੈ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਹੈ।
ਬਲਵਿੰਦਰ ਕੌਰ।
ਹਾਂਜੀ।
ਕਿੰਨੇ ਕੁ ਸਮੇਂ ਤੋਂ ਇੱਥੇ ਰਹਿ ਰਹੇ ਹੋ?
ਮੈਂ ਇੱਥੇ ਸਮੇਂ ਤੋਂ ਵਾਹਵਾ ਚਿਰ ਦੀ ਮੈਂ ਰਹਿ ਰਹੀ ਹਾਂ ਇੱਥੇ ਦੀ।
ਅੱਛਾ, ਥੋੜਾ ਉੱਚੀ ਬੋਲੋ।
ਬਹੁਤ ਚਿਰ ਦੀ ਰਹਿੰਦੀ ਹਾਂ। ਛੋਟੇ ਛੋਟੇ ਬੱਚੇ ਸੀ। ਨਿੱਕੇ ਨਿੱਕੇ ਸੀ ਬੱਚੇ, ਉਹ ਤੋਂ ਵੀ ਛੋਟੇ ਸੀ ਜਦੋਂ ਦੀ ਮੈਂ ਆਣ ਕੇ ਰਹਿ ਰਹੀ ਹਾਂ।
ਅੱਛਾ, ਅੱਛਾ।
ਹਾਂ, ਉਦੋਂ ਦੀ ਆਪਣੀ ਦਿਹਾੜੀ ਦੱਪਾ ਕਰਕੇ ਇਹਨਾਂ ਨੂੰ ਪਾਲ ਪੂਲ ਕੇ ਵਿਚਾਰਿਆਂ ਨੂੰ ਜਵਾਨ ਕੀਤਾ।
ਤੁਹਾਡਾ ਜਿਹੜਾ ਘਰ ਵਾਲਾ ਸੀ, ਉਹ ਕੀ ਕੰਮ ਕਰਦਾ?
ਉਹ ਮਰ ਗਿਆ, ਉਹ ਦਿਹਾੜੀ ਦੱਪਾ ਹੀ ਕਰਦਾ ਸੀ।
ਦਿਹਾੜੀ ਦੱਪਾ ਕਰਦਾ ਹੈ।
ਹਾਂਜੀ।
ਹੁਣ ਉਹਨਾਂ ਦੀ ਡੈਥ ਹੋ ਗਈ?
ਹਾਂਜੀ।
ਉਹਨਾਂ ਦੀ ਮੌਤ ਦਾ ਕੀ ਕਾਰਨ ਸੀ, ਕੀ ਹੋਇਆ ਸੀ?
ਉਹਨਾਂ ਦੀ ਮੌਤ ਏਦਾਂ ਸ਼ਰਾਬ ਸ਼ਰੂਬ ਜ਼ਿਆਦਾ ਹੀ ਪੀਂਦਾ ਸੀ।
ਅੱਛਾ, ਅੱਛਾ।
ਤੇ ਟੀਬੀ ਹੋ ਗਈ ਸੀ ਉਹਨਾਂ ਨੂੰ।
ਟੀਬੀ ਹੋ ਗਈ।
ਹਾਂਜੀ।
ਤੇ ਕਿੱਥੇ ਰਹਿੰਦੇ ਹੁੰਦੇ ਸੀ ਉਦੋਂ ਤੁਸੀਂ?
ਉਦੋਂ ਜੰਡਿਆਲੇ ਸ਼ਹਿਰ ਚ।
ਜੰਡਿਆਲੇ ਰਹਿੰਦੇ ਹੋ?
ਹਾਂਜੀ।
ਤੇ ਉੱਥੇ ਜਿਹੜਾ ਉਹਦਾ ਤੁਹਾਡਾ ਆਪਣਾ ਥਾਂ ਸੀਗਾ, ਉਹ ਥਾਂ ਜਿਹੜਾ ਉਹ ਕਿੱਥੇ ਗਿਆ?
ਉਹ ਥਾਂ ਸਾਡੇ ਕੋਲ ਨਹੀਂ, ਉੱਥੋਂ ਕਿਸੇ ਨੇ ਏਦਾਂ ਹੀ ਲੈ ਲੂ ਲਿਆ।
ਏਦਾਂ ਲੈ ਲਓ?
ਹਾਂ।
ਤੇ ਘਰ ਵਾਲੇ ਨੇ ਵੇਚ ਵਾ ਕੇ ਖਾ ਲਿਆ?
ਉਹਨਾਂ ਹੀ ਵੇਚ ਵੂਚ ਕੇ ਉਹਦੇ ਭਰਾਵਾਂ ਨੇ ਖਾ ਖੂ ਲਿਆ, ਭਰਾ ਇੱਕ ਮਾਨ ਨਾਲ, ਹਾਂ।
ਅੱਛਾ, ਅੱਛਾ।
ਤੇ ਹੁਣ ਸਾਡੇ ਕੋਲ ਜਗ੍ਹਾ ਨਹੀਂ ਰਹੀ, ਉਦੋਂ ਦੀ ਮੈਂ ਆਈ, ਬੜੇ ਚਿਰ ਦੀ ਮੈਂ ਆ ਗਈ ਹਾਂ, 10-12 ਸਾਲ ਹੀ, ਤੋਂ ਵੀ ਜ਼ਿਆਦਾ ਚਿਰ ਹੀ ਹੋ ਗਿਆ ਆਈ ਨੂੰ।
ਅੱਛਾ, ਜਿਹੜੇ ਤੁਹਾਡੇ ਸਹੁਰੇ ਪਰਿਵਾਰ ਸੀਗੇ, ਜਿਹੜੇ ਤੁਹਾਡੇ ਦਿਓਰ ਜੇਠ ਸੀ, ਉਹਨਾਂ ਵੱਲੋਂ ਕੋਈ ਤੁਹਾਡੀ ਮਦਦ ਨਹੀਂ ਕੀਤੀ ਗਈ?
ਹਾਂਜੀ।
ਕੋਈ ਪੈਸਾ ਕੁਛ ਨਹੀਂ ਦਿੱਤਾ ਗਿਆ?
ਨਹੀਂ, ਨਾ, ਕੋਈ ਨਹੀਂ, ਕੋਈ ਮਦਦ ਨਹੀਂ।
ਉੱਦਾਂ ਘਰੋਂ ਕੱਢਤਾ ਉਹਨਾਂ?
ਉੱਦਾਂ ਹੀ ਘਰੋਂ ਕੱਢ ਦਿੱਤਾ, ਉੱਦਾਂ ਮਦਦ ਹੋ ਗਈ ਨਹੀਂ। ਥਾਂ ਤੂੰ ਹੈਗਾ ਨਹੀਂ, ਮਰਲਾ ਇੱਕ ਚੋਂ ਤੇ ਮਰਲੇ ਚੋਂ ਕੀ ਦੇ ਹਾਂਜੀ, ਬਸ।
ਇੱਕੋ ਮਰਲਾ ਥਾਂ ਦਾ? ਉੱਥੇ ਸਾਰਾ ਪਰਿਵਾਰ ਰਹਿੰਦਾ ਸੀ?
ਉੱਥੇ
ਕਿੰਨੇ ਭਰਾ ਸੀਗੇ ਤੁਹਾਡੇ ਜਿਹੜੇ ਘਰ ਵਾਲੇ?
ਤਿੰਨ ਭਰਾ ਸੀ ਉਹ।
ਅੱਛਾ, ਅੱਛਾ।
ਹਾਂਜੀ।
ਤੇ ਤਿੰਨ ਪਰਿਵਾਰ ਇੱਕ ਮਰਲੇ ਥਾਂ 'ਚ ਰਹਿੰਦੇ?
ਹਾਂਜੀ।
ਤੇ ਉਹ ਚੋਂ ਕੀ ਦਿੰਦੇ ਤੁਹਾਨੂੰ?
ਉਹਦੇ ਵਿੱਚੋਂ ਸਾਨੂੰ ਕੀ ਦਿੰਦੇ? ਤੁਸੀਂ ਵੀ ਆਪ ਸਿਆਣੇ ਜੇ, ਕੀ ਦਿੰਦੇ, ਕੀ ਨਾ ਦਿੰਦੇ ਸਾਨੂੰ।
ਹੁਣ ਫਿਰ
ਸੱਸ ਸਹੁਰਾ ਮਰ ਗਿਆ, ਬਸ ਉਦੋਂ ਦਾ ਵਾਹਵਾ ਚਿਰ ਦਾ ਹੀ ਉਹ ਵੀ ਵਿਚਾਰਾ।
ਸੱਸ ਸਹੁਰਾ ਵੀ ਮਰ ਗਿਆ?
ਉਹ ਵੀ ਮਰ ਗਿਆ।
ਤੇ ਤੁਹਾਡੇ ਪੇਕੇ ਘਰ ਵੱਲੋਂ ਨਹੀਂ ਕੋਈ ਮਦਦ ਮਿਲੀ?
ਨਾ, ਨਾ, ਕੋਈ ਵੀ ਨਹੀਂ, ਕਿਸੇ ਵੱਲੋਂ ਨਹੀਂ ਮਦਦ। ਤੁਹਾਨੂੰ ਪਤਾ ਹੀ ਆ, ਕੋਈ ਵੀ ਨਹੀਂ ਦਿੰਦੇ। ਭਰਾ ਤੇ ਆਪ ਦੋ ਹੀ, ਉਹ ਉਂਝ ਦੁਨੀਆ ਤੋਂ ਮਰ ਗਏ ਵਿਚਾਰੇ। ਇੱਕ ਹੀ ਤੇ ਇਕੱਲੇ ਦੇ ਮੂੰਹ ਵੱਲ ਵੇਖੀਦਾ, ਵੀ ਆਪਣੀ ਦਿਹਾੜੀ ਦੱਪਾ ਕਰਕੇ ਖਾਂਦਾ ਪੀਂਦਾ ਵਿਚਾਰਾ। ਪਿਓ ਬਜ਼ੁਰਗ ਆ, ਮਾਂ ਵੀ ਮਰ ਗਈ।
ਮਾਂ ਵੀ ਮਰ ਗਈ?
ਮਾਂ ਵੀ ਮਰ ਗਈ।
ਤੇ ਹੁਣ ਤੁਹਾਡੇ ਕੋਲ ਕਿੰਨੇ ਜੀ ਰਹਿੰਦੇ ਇੱਥੇ?
ਹੁਣ ਇਹੀ ਸੀ ਆ ਕਾਕੇ, ਦੋ ਕਾਕੇ ਆ ਤੇ ਮੈਂ ਆ ਬਸ।
ਅੱਛਾ।
ਹਾਂਜੀ।
ਤੇ ਉਹ ਕਿੱਡੇ ਕਿੱਡੇ ਆ?
ਆ ਵੀ ਛੋਟੇ ਛੋਟੇ ਹੀ ਆ ਕਾਕੇ।
ਕਰਦੇ ਕੰਮ ਉਹ?
ਹਾਂ, ਕਰਦੇ ਕਿੱਥੇ ਆ, ਕਦੀ ਦਿਹਾੜੀ ਲੱਭ ਜਾਂਦੀ, ਕਦੀ ਨਹੀਂ ਵੀ ਲੱਭਦੀ। ਆਹੋ।
ਅਬ ਕਦੀ ਦਿਹਾੜੀ ਲੱਭ ਜਾਂਦੀ ਆ, ਕਦੀ ਨਹੀਂ ਲੱਭਦੀ।
ਤੁਸੀਂ ਵੀ ਕੰਮ ਕਰਨ ਜਾਂਦੇ ਹੋ?
ਹਾਂਜੀ, ਹਾਂ, ਮੈਂ ਵੀ ਜਾਂਦੀ ਹਾਂ ਕੰਮ ਕਰਨ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਘਰਾਂ ਦਾ ਹੀ ਕਰਦੀ ਹਾਂ।
ਘਰਾਂ ਦਾ ਕਰਦੇ ਹੋ?
ਹਾਂਜੀ, ਸਫਾਈ ਸਫੂਈ ਦਾ ਹੀ, ਭਾਂਡੇ ਭੂੰਡੇ ਮਾਂਜਦੀ ਹਾਂ। ਹਾਂ।
ਹੁਣ ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ?
ਘਰ ਦਾ ਏਦਾਂ ਹੀ ਟਾਈਮ ਪਾਸ ਥੋੜ੍ਹਾ ਬਹੁਤਾ ਹੀ। ਜਿਸ ਤਰ੍ਹਾਂ ਲੈ ਆਈਦਾ ਤੇ ਖਾ ਲਈਦਾ, 50 ਦੇ ਨੇ, 100 ਦੇ ਲੈ ਆਈਦਾ। ਰੋਜ਼ ਦੇ ਰੋਜ਼ ਵੀ ਕਿਸੇ ਲੈ ਲਈਦਾ, ਕਿਸੇ ਦੂਜੇ ਤੀਜੇ ਦਿਨ ਵੀ ਲੈ ਆਈਦਾ।
ਤੁਹਾਡੀਆਂ ਵੋਟਾਂ ਕਿੱਥੋਂ ਦੀਆਂ ਬਣੀਆਂ ਹੋਈਆਂ?
ਵੋਟਾਂ ਇੱਥੋਂ ਦੀਆਂ ਬਣੀਆਂ।
ਇੱਥੋਂ ਦੀਆਂ ਬਣੀਆਂ ਹੋਈਆਂ?
ਹਾਂਜੀ।
ਕੋਈ ਵੋਟ ਵਾਲਾ ਕੋਈ ਆਉਂਦਾ ਨਹੀਂ, ਮੈਂਬਰ ਸਰਪੰਚ ਕੋਈ ਪੁੱਛਣ ਨਹੀਂ ਆਉਂਦਾ ਤੁਹਾਨੂੰ?
ਨਹੀਂ, ਕੋਈ ਨਹੀਂ ਪੁੱਛਣ ਆਉਂਦਾ।
ਪਿੱਛੇ ਜਿਹੇ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਵੀ ਜਿਨ੍ਹਾਂ ਕੋਲ ਘਰ ਨਹੀਂ ਹੈਗਾ, ਉਹਨਾਂ ਨੂੰ 5-5 ਮਰਲੇ ਥਾਂ ਜਿਹੜਾ ਉਹ ਦਿੱਤਾ ਜਾਵੇ, ਉਹ ਤੁਹਾਨੂੰ ਮਿਲਿਆ?
ਨਹੀਂ, ਨਹੀਂ, ਸਾਨੂੰ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ?
ਨਹੀਂ, ਉਹ ਵੀ ਨਹੀਂ ਮਿਲਿਆ।
ਸਰਕਾਰ ਵੱਲੋਂ ਕੋਠਾ ਪਾ ਕੇ ਦਿੱਤਾ ਜਾਂਦਾ ਪੱਕਾ, ਉਹ ਵੀ ਨਹੀਂ ਮਿਲਿਆ?
ਉਹ ਵੀ ਨਹੀਂ ਮਿਲਿਆ ਸਾਨੂੰ।
ਕੋਈ ਵਿਧਵਾ ਪੈਨਸ਼ਨ ਮਿਲਦੀ ਹੈ?
ਹਾਂਜੀ, ਉਹ ਮਿਲਦੀ ਆ, 2-3 ਮਹੀਨੇ ਹੋ ਗਏ ਉਹ ਵੀ ਆਉਂਦੀ।
2-3 ਮਹੀਨਿਆਂ ਤੋਂ ਮਿਲ ਰਹੀ ਹੈ?
ਆਹੋ, ਉਹ
ਤੇ ਪਤੀ ਨੂੰ ਮਰੇ ਨੂੰ ਕਿੰਨਾ ਚਿਰ ਹੋਇਆ?
ਉਹਨੂੰ ਤਾਂ ਬੜਾ ਚਿਰ ਹੀ ਹੋ ਗਿਆ।
ਬੜਾ ਚਿਰ।
ਛੋਟੇ ਛੋਟੇ ਹੀ ਬੱਚੇ ਜਦੋਂ ਦਾ ਮਰਿਆ ਵਾ।
ਅੱਛਾ, ਤੇ ਆਹ ਬਿਜਲੀ ਪਾਣੀ ਆਉਂਦਾ ਘਰੇ?
ਹਾਂਜੀ, ਹਾਂਜੀ।
ਬਿਜਲੀ ਪਾਣੀ ਹੈਗਾ?
ਹਾਂਜੀ।
ਤੇ ਇੱਕ ਸਰਕਾਰ ਵੱਲੋਂ ਬਾਥਰੂਮ ਦੀ ਮਿਲਦੀ ਹੈ ਸੁਵਿਧਾ, ਜਿਹੜਾ ਫਲੱਸ਼ ਬਾਥਰੂਮ, ਸਵੱਛ ਭਾਰਤ ਦੇ ਅਧੀਨ, ਉਹ ਤੁਹਾਨੂੰ ਮਿਲਿਆ?
ਨਾ, ਨਾ, ਉਹ ਵੀ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ?
ਨਾ, ਕੁਛ ਵੀ ਨਹੀਂ।
ਆਟਾ ਦਾਲ ਸਕੀਮ ਨਹੀਂ ਮਿਲਦੀ?
ਆਟਾ ਜਾਂ ਕਣਕ ਮਿਲਦੀ।
ਕਣਕ ਮਿਲਦੀ ਹੈ?
ਹਾਂਜੀ, ਕਣਕ ਮਿਲਦੀ ਆ।
ਅੱਛਾ, ਅੱਛਾ।
ਹਾਂਜੀ।
ਤੇ ਕਿੰਨੀ ਕਣਕ ਮਿਲ ਜਾਂਦੀ ਤੁਹਾਨੂੰ?
ਉਹ ਤਿੰਨ ਤੋੜੇ ਮਿਲਦੇ ਜੀ।
ਤਿੰਨ ਤੋੜੇ ਮਿਲਦੇ ਆ।
ਆਹੋ, ਹੁਣ ਤੇ ਤਿੰਨ ਤੋੜੇ ਵੀ ਨਹੀਂ ਆ, ਹੁਣ ਤੇ 15-15 ਕਿਲੋ ਇੱਕ ਇੱਕ ਜੀ ਦੀ।
15-15 ਕਿਲੋ ਇੱਕ ਜੀ ਦੀ?
ਇੱਕ ਜੀ ਦੀ।
ਕਿੰਨੇ ਚਿਰ ਬਾਅਦ ਮਿਲ ਜਾਂਦੀ ਹੈ?
ਹੈਂ? ਕਿਤੇ 6 ਮਹੀਨੇ ਮਿਲਦੀ ਆ, ਕਿਤੇ ਇੰਨੇ ਚਿਰ ਬਾਅਦ ਨਹੀਂ ਮਿਲਦੀ ਕਿਤੇ। ਹਾਂ।
ਹੁਣ ਜਿਹੜੇ ਨਾ ਉਹ ਲੋਕ ਤੁਹਾਨੂੰ ਵੇਖ ਰਹੇ ਨੇ, ਬਹੁਤ ਸਾਰੇ ਦਾਨੀ ਸੱਜਣ ਨੇ, ਕੋਈ ਆਪਣਾ NRI ਵੀਰ ਨੇ, ਹਨਾ?
ਹਾਂਜੀ।
ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ ਕੁਛ ਨਾ ਕੁਛ?
ਹਾਂਜੀ, ਤੇ ਹਾਂ, ਜਗ੍ਹਾ ਬਣ ਜਾਵੇ ਸਾਡੀ, ਘਰ ਪਰਿਵਾਰ ਦੇ ਵਿੱਚ ਜਗ੍ਹਾ ਬਣ ਜੇ ਥੋੜ੍ਹੀ ਬਹੁਤੀ, ਮੇਰੇ ਹੱਥ ਜੋੜ ਕੇ ਬੇਨਤੀ ਇਹਨਾਂ ਦੇ ਗਾੜੀ ਮੈਨੂੰ। ਮੈਨੂੰ ਜਗ੍ਹਾ ਬਣਾ ਦੇਣ, ਕਮਰਾ ਪਾ ਦੇਣ। ਹਾਂ, ਹਾਂ।
ਇਹਦਾ ਕਿਰਾਇਆ ਸੱਚ ਕਿੰਨਾ ਦਿੰਦੇ ਹੋ?
1500 ਰੁਪਈਆ ਕਿਰਾਇਆ।
1500 ਰੁਪਈਆ ਕਿਰਾਇਆ?
ਹਾਂ, 1500 ਕਿਰਾਇਆ।
ਤੇ ਫਿਰ ਏਦਾਂ ਕੰਮ ਬੱਚਿਆਂ ਨੂੰ ਵੀ ਨਹੀਂ ਮਿਲਦਾ, ਤੁਸੀਂ ਵੀ ਦਿਹਾੜੀ ਧੱਪਾ ਕਰਦੇ ਹੋ ਹਨਾ, ਭਾਂਡੇ ਭੂੰਡੇ ਮਾਂਜ ਕੇ 1500 ਰੁਪਈਆ ਨਿਕਲ ਆਉਂਦਾ ਕਿਰਾਏ ਦਾ?
ਕੀ ਕੱਢਣਾ ਪੈਂਦਾ ਫਿਰ, ਕੀ ਕਰਨਾ। ਮਹੀਨੇ ਤੋਂ ਤਾਂ ਉੱਤੇ ਦਿਨ ਹੋ ਜਾਂਦੇ ਆ ਜਦੋਂ ਦੇਈਦਾ। ਮਹੀਨੇ ਤੋਂ ਵੀ ਤਾਂ ਦਿਨ ਹੋ ਜਾਂਦੇ ਆ ਜਦੋਂ ਦੇਈਦਾ। ਹੁਣ ਮਹੀਨਾ ਹੋ ਗਿਆ ਦੋ। ਹਾਂ।
ਸੋ ਬੀਬੀ ਜੀ ਦੇ ਗੁਆਂਢੀ ਆਪਣੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਮਾਤਾ ਜੀ, ਤੁਹਾਡਾ ਕੀ ਨਾਂ ਆ?
ਸੁਖਵਿੰਦਰ ਕੌਰ ਜੀ।
ਸੁਖਵਿੰਦਰ ਕੌਰ ਜੀ, ਇਹ ਜਿਹੜਾ ਪਰਿਵਾਰ ਵਾਕਈ ਲੋੜਵੰਦ ਆ।
ਹਾਂਜੀ, ਇਹ ਤਾਂ ਹੈ ਲੋੜਵੰਦ। ਅਸੀਂ ਤਾਂ ਬਹੁਤ ਤਰਸ ਖਾਂਦੇ ਆਂ, ਪਰ ਆਪਣੀਆਂ ਵੀ ਮਜਬੂਰੀਆਂ ਬੜੀਆਂ। ਮੇਰੇ ਪਤੀ ਦੀ ਵੀ ਡੈਥ ਹੋਈ ਆ।
ਅੱਛਾ, ਅੱਛਾ।
ਤੋ ਮੇਰੇ ਬੱਚੇ ਜਿਹੜੇ ਉਹ ਹੁਣ ਆਪੋ ਆਪਦੀ, ਚੱਲ ਤਿੰਨ ਬੱਚੇ ਆ, ਦੋ ਦੀ ਡੈਥ ਹੋ ਗਈ ਵਿਚਾਰੇ ਦੀ, ਇਸ ਤਰ੍ਹਾਂ ਐਕਸੀਡੈਂਟ ਹੋ ਕੇ। ਉਹਦਾ ਬੱਚਾ ਕੱਲਾ ਕੱਲਾ ਇੱਕੋ ਹੀ ਸਗੋਂ ਤੇ ਉਹਦੀ ਮਾਂ ਵੀ ਮਰ ਗਈ ਹੈ। ਮੈਂ ਆਪ ਮਜਬੂਰੀ ਚ, ਨਹੀਂ ਤੇ ਮੈਂ ਤਾਂ ਕਰਨ ਨੂੰ ਕੋਈ ਭੈਣ ਭਰਾਵਾਂ ਨਾਲ ਕੋਈ ਮਦਦ ਕਰਨ ਦਾ ਕੋਈ ਇਹੋ ਜਿਹੀ ਗੱਲ ਨਹੀਂ, ਗੁਨਾਹ
ਨਹੀਂ। ਕੋਈ ਮੈਂਬਰ ਪੰਚਾਇਤ, ਕੋਈ ਸਰਪੰਚ ਇਹਨਾਂ ਕੋਲ ਕੋਈ ਨਹੀਂ ਆਉਂਦਾ? ਵੋਟਾਂ ਮੰਗਣ ਆਉਂਦੇ ਨੇ?
ਮੇਰੀ ਗੱਲ ਸੁਣੋ, ਮੈਂ ਸੱਚਾਈ ਆ, ਭਾਵੇਂ ਜਿੱਥੇ ਮਰਜ਼ੀ ਗੱਲ ਚਲੀ ਜਾਵੇ, ਭਾਵੇਂ ਘਾਟਾ ਹੋਵੇ, ਭਾਵੇਂ ਨੁਕਸਾਨ ਹੋਵੇ। ਹੁਣ ਅੱਜ ਕੱਲ ਦੇ ਸਮੇਂ ਦੇ ਵਿੱਚ ਜਿਹੜੇ ਹੋ ਗਏ ਨਾ, ਜਿਹੜੇ ਮੁਤਬਰ ਆ ਕਈ, ਉਹ ਪਤਾ ਆਪ ਵੀ ਦੀ ਹੁਣ ਜਿੱਦਾਂ ਤੁਸਾਂ ਕਿਹਾ ਵੀ ਤੁਹਾਨੂੰ ਪੈਸੇ ਆਉਂਦੇ ਆ ਸਰਕਾਰ ਵੱਲੋਂ, ਜਿਹੜੀ ਪਹਿਲਾਂ ਕਮਰਿਆਂ ਦੇ ਆਉਂਦੇ ਸੀ, ਹਾਂ, ਬਾਅਦ ਵਿੱਚ ਆ ਜਿਹੜੇ ਪਲਿੱਛਾਂ ਦੇ ਆਉਂਦੇ ਸੀ, ਕੋਈ ਪਲਿੱਛਾਂ ਦਾ ਇਹ ਭਿੱਖੀਵਿੰਡ ਪੈਸਾ ਨਹੀਂ ਇੱਥੇ ਕਰਾਇਆ।
ਸਰਕਾਰ ਤੇ ਕਹਿ ਰਹੀ ਵੀ ਸਾਰਾ ਕੁਝ ਦੇ ਰਹੇ ਹਾਂ।
ਉਹ ਦੇ ਰਹੇ ਨਾ। ਹੁਣ ਇੱਥੇ ਗੱਲ ਕੀਤੀ, ਜਿਹੜੇ ਇੱਥੇ ਸੁਣ ਲਈ ਕਿਸੇ ਨੇ, ਤੇ ਕਿਸੇ ਨੇ ਗਾਂਹ ਡਾ ਦਿੱਤੀ, ਤੇ ਉਹਨਾਂ ਕਹਣਾ ਇਹਨਾਂ ਸਾਡੀ ਬੇਇੱਜ਼ਤੀ ਕਰਵਾਈ ਹੈ, ਮੇਰੇ ਮੁੰਡਿਆਂ ਦਾ ਵੈਰ ਵੱਧਦਾ। ਸਮਝ ਲੱਗੀ ਨਾ? ਹੁਣ ਇਹਦੇ ਵਿੱਚ ਸੱਚਾਈ, ਜਿਹੜੀ ਸੱਚਾਈ ਮੂੰਹੋਂ ਨਿਕਲਦੀ ਹੈ।
ਨਹੀਂ, ਗੱਲ ਤੇ ਤੁਹਾਡੀ ਵੀਡੀਓ ਵੀ ਲੋਕਾਂ ਵੇਖ ਹੀ ਲੈਣੀ ਹੁਣ।
ਹਾਂਜੀ, ਤੇ ਮੈਂ ਸੱਚ ਕਿਹਾ ਹੈ ਨਾ, ਵੇਖ ਗਈ ਨਾ, ਵੇਖੀ ਜਾਣ ਜਿਹੜੀ
ਇੱਥੇ ਸੱਚ। ਕੱਖ ਨਹੀਂ ਮਿਲਦਾ।
ਇੱਥੇ ਕਣਕ ਮਿਲਦੀ ਆ, ਉਹ ਮਿਲ ਜੇ 4 ਮਹੀਨੇ, ਉਹ ਮਿਲ ਜੇ 6 ਮਹੀਨੇ, ਮੇਰਾ ਕੋਈ ਇਹਦੇ ਵਿੱਚ ਮੇਰਾ ਨਾ ਕੋਈ ਨੁਕਸਾਨ ਵਾਲੀ ਗੱਲ ਹੋਏ। ਕਿਉਂ ਮੈਂ ਸੱਚ ਦੱਸਣ ਡਈ ਨਾ, ਇਹਦੇ ਵਿੱਚ ਕੋਈ
ਨਹੀਂ, ਇਹਦੇ ਵਿੱਚ ਕਾਹਦਾ ਨੁਕਸਾਨ? ਠੀਕ ਹੈ, ਜਿਹੜੀ ਸੱਚਾਈ ਉਹ ਤਾਂ ਸੱਚਾਈ ਹੈ ਨਾ। ਆਪਾਂ ਕਿਹੜਾ ਵੀ ਕਿਸੇ ਤੋਂ ਅਸੀਂ ਕਿਸੇ ਦਾ ਨਾਂ ਲੈਣ ਡਏ ਹਾਂ ਨਾ।
ਆਹੋ, ਨਾਂ ਤਾਂ ਲੈਣਾ ਨਹੀਂ ਨਾ, ਉਸ ਤਰ੍ਹਾਂ ਹੀ ਵੀ ਕੋਈ ਬੀਬੀ ਹਨਾ, ਕਹਿਣਾ ਲਾਗੇ ਚਾਗੇ ਕੋਈ ਕਿਸੇ ਨੇ ਕਿਸੇ ਤੇ ਬਾਕੀ ਗੱਲ ਆ ਇਹ ਆ ਵੀ ਆਪਾਂ ਸੱਚ ਕਿਹਾ, ਬੱਚਿਆਂ ਦਾ ਲੋਕ ਫਿਰ ਪਤਾ ਪੈ ਵੈਰ ਵਿਰੋਧ ਦੇ ਹਨਾ। ਕਿਉਂ ਅਸੀਂ
ਜੇ ਰੌਲਾ ਪਾਈਏ ਤੇ ਲੋਕ ਬੱਚਿਆਂ ਦੇ ਵੈਰ ਪੈ ਜਾਂਦੇ ਵੀ ਇਹਦੀ ਮਾਂ ਨੇ ਆਖਿਆ ਸੀ।
ਆਖਿਆ। ਹੁਣ ਜਿਸ ਤਰ੍ਹਾਂ ਆਪਾਂ ਇੱਥੇ ਗੱਲ ਕੀਤੀ, ਇਹਨਾਂ ਗਰੀਬਾਂ ਦੀ ਤਰਸ ਖਾਦਾ ਹਨਾ, ਤੇ ਕੋਈ ਨੇ ਲੈ ਇਹਨੂੰ ਜ਼ਿਆਦਾ ਤਰਸ ਆਉਂਦਾ ਸੀ। ਤੇ ਤਰਸ ਉਹ ਤੋਂ ਡਰੀਦਾ ਜਿਹਨੇ ਪੈਦਾ ਕੀਤਾ ਹਨਾ।
ਬਿਲਕੁਲ।
ਤੇ ਭਉ ਆਉਂਦਾ ਹੈ, ਜੇ ਕੋਲ ਹੋਵੇ ਤੇ ਦੇ ਦਈਏ, ਨਾ ਕੋਲ ਹੋਵੇ ਤੇ ਕਿੱਥੋਂ ਦੇ ਸਕਦੇ ਆ?
ਕਿੱਥੋਂ ਦੇ
ਹੁਣ ਮੇਰੇ ਤੇ ਆਪ ਪਤੀ ਦੀ ਡੈਥ ਹੋਈ ਤੇ ਅਸੀਂ ਤਾਂ ਆਪ ਦਾ ਆਪ ਦਾ ਆਪੋ ਦਾ ਖਾਣ ਦਾ ਕਰਨ ਡਏ।
ਸਾਰੇ ਆਪੋ ਆਪਣੇ ਕਰਨ ਡਏ ਆ। ਬਹੁਤ ਬਹੁਤ ਧੰਨਵਾਦ ਜੀ।
ਉਹ ਧੰਨਵਾਦ ਪਰਮੇਸ਼ਰ ਦਾ, ਵਿਚਾਰਿਆਂ ਦੀ ਮਦਦ ਸਹਾਇਤਾ ਹੋ ਚੱਕਦੀ ਜਿਹਨੇ ਬਹੁਤ ਲੋਕੀ ਦੇਣ ਡਏ ਆ, ਦਾਨੀ ਬਹੁਤ ਆ, ਬਹੁਤ ਲੋਕੀ ਦਾਨੀ ਆ।
ਜੀ।
ਤੇ ਜੇ ਪਰਮੇਸ਼ਰ ਵੱਲੋਂ ਉਹਨਾਂ ਦੀ ਮਦਦ ਹੋ ਜੂ, ਇਹਨਾਂ ਦਾ ਛੁਟਕਾਰਾ ਜੂ, ਵਿਚਾਰਿਆਂ ਦੀ ਜ਼ਿੰਦਗੀ ਸੌਰ ਜੂ।
ਜੀ। ਅੱਛਾ ਮਾਤਾ ਜੀ, ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ ਕੋਈ? ਫੋਨ ਬੋਲੋ, ਨੰਬਰ ਬੋਲੋ।
7710456927।
ਦੁਬਾਰਾ ਫਿਰ ਬੋਲ ਦਿਓ।
7710456927।
ਜੀ। ਸੋ ਸੰਗਤ ਜੀ, ਇਹ ਪਰਿਵਾਰ ਦੇ ਨਾਲ ਅੱਜ ਤੁਹਾਡੀ ਗੱਲਬਾਤ ਅਸੀਂ ਕਰਾਈ ਹੈ ਕਿ ਇਹ ਪਰਿਵਾਰ ਡੰਗਰਾਂ ਵਾਲੇ ਬਰਾਂਡੇ ਵਿੱਚ ਰਹਿਣ ਵਾਸਤੇ ਮਜਬੂਰ ਹੈ, ਜਿੱਥੇ ਜਾਨਵਰ ਵੀ ਰਹਿਣਾ ਪਸੰਦ ਨਹੀਂ ਕਰਦੇ, ਕਿਉਂਕਿ ਸਰਦੀ ਦਾ ਮੌਸਮ ਹੈ ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਹਰ ਕੋਈ ਆਪੋ ਆਪਣੇ ਬੱਚਿਆਂ ਨੂੰ, ਆਪਣੇ ਆਪਣੇ ਪਰਿਵਾਰ ਨੂੰ ਵਲੇਟ ਵਲੇਟ ਕੇ ਰੱਖਦਾ ਹੈ ਕਿ ਕਿਤੇ ਸਰਦੀ ਸਾਡੇ ਬੱਚਿਆਂ ਤੇ ਅਸਰ ਨਾ ਕਰੇ। ਪਰ ਇਹ ਮਾਤਾ ਜਿਹੜੀ ਹੈ, ਆਪਣੇ ਬੱਚਿਆਂ ਨੂੰ ਲੈ ਕੇ ਡੰਗਰਾਂ ਵਾਲੇ ਬਰਾਂਡੇ ਵਿੱਚ ਰਹਿਣ ਵਾਸਤੇ ਮਜਬੂਰ ਹੈ। ਆਪਣਾ ਖੁਦ ਦਾ ਘਰ ਕੋਈ ਨਹੀਂ। ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਕਿ ਅਸੀਂ ਗਰੀਬ ਪਰਿਵਾਰਾਂ ਵਾਸਤੇ ਇਹ ਸੁਵਿਧਾ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ, ਪਰ ਗਰਾਊਂਡ ਲੈਵਲ ਤੇ ਹੁੰਦਾ ਕੁਝ ਵੀ ਨਹੀਂ। ਇਹ ਸੱਚਾਈ ਹੈ, ਇਹ ਹਕੀਕਤ ਹੈ। ਇਹ ਹਲਕਾ ਖੇਮਕਰਨ ਦਾ ਪਿੰਡ ਹੈ ਜੀ, ਭਿੱਖੀਵਿੰਡ, ਤੇ ਭਿੱਖੀਵਿੰਡ ਦੇ ਨਾਲ ਹੀ ਚੇਲੇ ਵਾਲੀ ਕਰਨੌਲੀ ਜਿਹੜੀ ਹੈ, ਉਹਦੇ ਚੜ੍ਹਦੇ ਵਾਲੇ ਪਾਸੇ ਇਹ ਘਰ ਹੈ ਤੇ ਡੰਗਰਾਂ ਵਾਲੇ ਬਰਾਂਡੇ ਵਿੱਚ ਕਿਰਾਏ ਤੇ ਰਹਿਣ ਨੂੰ ਮਜਬੂਰ ਹੈ ਭੈਣ। ਤੇ ਇਸ ਬਰਾਂਡੇ ਦਾ ਵੀ 1500 ਰੁਪਿਆ ਕਿਰਾਇਆ ਦੇਣਾ ਪੈਂਦਾ ਹੈ। ਤੇ ਨਾਲ ਦੀ ਨਾਲ ਕੰਮਕਾਰ ਵੀ ਇਸ ਬਾਰਡਰ ਏਰੀਆ ਹੋਣ ਕਰਕੇ ਕੰਮਕਾਰ ਵੀ ਬਹੁਤ ਘੱਟ ਨੇ।
ਮੋਬਾਈਲ ਨੰਬਰ ਭੈਣ ਨੇ ਦੱਸ ਦਿੱਤਾ ਹੈ ਤੇ ਜ਼ਰੂਰ ਕੋਸ਼ਿਸ਼ ਕਰਿਓ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਮਦਦ ਜਿਹੜੀ ਆ ਉਹ ਕੀਤੀ ਜਾਵੇ। ਸਾਡੇ NRI ਵੀਰ ਬੈਠੇ ਨੇ, ਸਿੱਖ ਸੰਸਥਾਵਾਂ ਬੈਠੀਆਂ ਨੇ, ਵੱਡੇ ਵੱਡੇ ਅਸੀਂ ਲੰਗਰ ਲਾ ਦਿੰਦੇ ਆ, ਸਮਾਗਮ ਕਰਾ ਦਿੰਦੇ ਆ, ਪਰ ਜ਼ਰੂਰੀ ਉੱਥੇ ਆ ਜਿੱਥੇ ਇਹਨਾਂ ਲੰਗਰਾਂ ਦੀ ਲੋੜ ਹੈ। ਗੱਡੀਆਂ ਰੋਕ ਰੋਕ ਕੇ ਲੰਗਰ ਛਕਾਉਣ ਵਾਲਿਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਇੱਥੇ ਵੀ ਜ਼ਰੂਰ ਧਿਆਨ ਦਿਓ ਜੇ ਕਿ ਲੰਗਰ ਦੀ ਜ਼ਰੂਰਤ ਹੈ ਕਿੱਥੇ ਹੈ। ਸੋ ਸਰਕਾਰਾਂ ਵੀ ਧਿਆਨ ਦੇਣ, ਸਾਡੇ ਦਾਨੀ ਵੀਰ ਵੀ ਧਿਆਨ ਦੇਣ, ਤਾਂ ਜੋ ਆਪਣੇ ਪਰਿਵਾਰਾਂ ਨੂੰ ਸੰਭਾਲ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।